ਟਰੈਕ ਸ਼ੁਰੂ ਹੋ ਗਿਆ ਹੈ, ਪਰ ਹੌਲੀ ਹੌਲੀ ਜਿੱਦਾਂ ਜਾਣਕਾਰੀ ਮਿਲੇਗੀ, ਫਿਰ ਇੱਥੇ ਲੋਕਾਂ ਦੀ ਆਵਾਜਾਈ ਵੱਧ ਜਿਹੜੀ ਹੈ ਦੇਖਣ ਨੂੰ ਮਿਲੇਗੀ। ਅੱਜ ਅਸੀਂ ਦੇਖ ਸਕਦੇ ਹਾਂ ਵੀ ਇਸ ਵੇਲੇ ਦਰਵਾਜ਼ੇ ਤੋਂ ਬਾਹਰ ਤੱਕ ਲਾਈਨ ਲੱਗੀ ਹੋਈ ਹੈ। ਲੋਕ ਕਾਫੀ ਗਿਣਤੀ ਦੇ ਵਿੱਚ ਇੱਥੇ ਪੁੱਜੇ ਨੇ ਆਪਣਾ ਕੰਮ ਕਰਾਉਣ ਲਈ। 10-12 ਦਿਨ ਦੇ ਬਾਅਦ ਇਹ ਟਰੈਕ ਖੁੱਲਿਆ ਹੈਗਾ। ਅਸੀਂ ਜਨਤਾ ਨਾਲ ਵੀ ਗੱਲ ਕਰਾਂਗੇ ਔਰ ਤੁਹਾਨੂੰ ਜਾਣੂ ਕਰਾਵਾਂਗੇ ਵੀ ਇਹ ਅੱਜ ਦਾ ਜਿਹੜਾ ਇਹ ਟਰੈਕ ਖੁੱਲਿਆ, ਉਹਨੂੰ ਲੈ ਕੇ ਪਬਲਿਕ ਦੀ ਕੀ ਰਾਏ ਹੈ। ਹੈਲੋ, ਟਰੈਕ ਤੇ, ਟਰੈਕ ਤੇ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਸੰਤਰਾਮ।
ਸੰਤਰਾਮ। ਕਿੱਥੋਂ ਆਏ ਸੰਤਰਾਮ ਜੀ?
हमने आए यहाँ मीठापुर से।
मीठापुर से आए। किस काम के लिए आए हो?
हमारा ये लर्निंग वो हो गया था, एक्सपायर हो गया था।
अच्छा, तो अभी लर्निंग जो रिन्यू होना है आपका?
हाँ जी, हाँ जी।
तो आज क्या आपकी अपॉइंटमेंट थी पहले?
हाँ, थी, ये छुट्टी चल रही थी, हम लोग।
10-12 दिन बाद ट्रैक खुला है, तो आपको कैसे पता चला भी आज ट्रैक खुल गया है?
अब हम ऑटो चलाते हैं तो इधर चक्कर मारते रहते हैं।
अच्छा, ऑटो चलाते हो, दिहाड़ीदार हो। तो फिर आज तो अभी कितनी देर होगी यहाँ पे आए हुए आपको?
यहाँ हमने 11 बजे आए थे।
11 बजे आए थे, तो अभी तो बहुत समय हो गया।
अभी लंच का समय हो गया था, फिर इधर।
नहीं, 11 बजे तो लंच नहीं होता।
नहीं, खड़े रहे यहाँ, भीड़ रहा, फिर यहाँ अंदर जब पहुँचे समय पे लंच हो।
तो पहले आपको बाहर खड़े कर दिया था?
नहीं, अंदर ही थे।
अच्छा।
हाँ, नंबर नहीं लगा हमारा।
तो 11 बजे से अभी आपके जो है, तो नंबर अभी भी आपका जो बारी नहीं आई है।
अभी वहाँ से जहाँ हमारा नंबर है वहाँ गए तो वहाँ से फिर हटा दिए, बोले पीछे जाओ।
क्यों, पीछे क्यों हटा दिया आपको?
वो बोले कि अब हट गया है, किसी से बता के नहीं गए यहाँ। हम कहा किससे बताएं, हमारा कौन पूछे?
तो आप बाहर क्यों गए थे फिर लाइन में से?
साहब, अब लंच हो गया तो फिर यहाँ क्या करें?
ठीक है।
इधर उधर हो गए।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਇਹ ਦੇਖ ਸਕਦੇ ਹੋ ਹੋਰ ਵੀ ਲੋਕ ਇੱਥੇ ਖੜੇ ਨੇ। ਜਿੱਦਾਂ ਕਿ ਇਹ ਆਟੋ ਚਾਲਕ ਸਵੇਰੇ 11 ਵਜੇ ਦੇ ਇੱਥੇ ਆਏ ਸੀਗੇ, ਲੰਚ ਦੇ ਵਿੱਚ ਇਹ ਲਾਈਨ 'ਚ ਅੱਗੇ ਲੱਗ ਗਏ, ਪਰ 2 ਮਿੰਟ ਬਾਹਰ ਗਏ, ਉਸ ਤੋਂ ਬਾਅਦ ਇਹਨਾਂ ਨੂੰ ਫੇਰ ਦੁਬਾਰਾ ਤੋਂ ਲਾਈਨ ਦੇ ਵਿੱਚ ਸਭ ਤੋਂ ਅਖੀਰ ਦੇ ਵਿੱਚ ਖੜੇ ਹੋਣਾ ਪਿਆ। ਤੇ ਆਪਾਂ ਹੋਰ ਵੀ ਗੱਲ ਕਰਾਂਗੇ ਲੋਕਾਂ ਨਾਲ। ਸਰ, ਕੀ ਨਾਂ ਤੁਹਾਡਾ ਜੀ? ਕ੍ਰਿਸ਼ਨ ਜੀ। ਕ੍ਰਿਸ਼ਨ ਜੀ, ਕਿੱਥੋਂ ਆਏ? ਜਲੰਧਰ ਤੋਂ। ਕਿਸ ਕੰਮ ਲਈ ਆਏ? ਲਰਨਿੰਗ ਅਪਲਾਈ ਕਰਨਾ ਸੀ। ਤੇ ਅੱਜ ਤੁਹਾਡੀ ਡੇਟ ਸੀਗੀ?
ਹਾਂਜੀ, ਰੀਇਸ਼ੂ ਕਰਾਉਣਾ ਸੀਗਾ, ਐਕਸਪਾਇਰ ਹੋਇਆ ਸੀ।
ਰੀਇਸ਼ੂ ਕਰਾਉਣਾ ਸੀਗਾ। ਤੇ ਤੁਹਾਨੂੰ ਪਤਾ ਚੱਲਿਆ ਵੀ ਅੱਜ ਟਰੈਕ ਤੇ ਅੱਜ 10-12 ਦਿਨ ਬਾਅਦ ਖੁੱਲਿਆ ਹੈ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਟਰੈਕ ਖੁੱਲ ਗਿਆ ਹੈ?
ਮੈਂ ਲੰਘਦੇ ਵੜਦੇ ਦੇਖ ਲਿਆ ਤੇ ਆ ਗਿਆ।
ਲੰਘਦੇ ਵੜਦੇ ਆ ਗਏ ਤੁਸੀਂ। ਤੁਹਾਨੂੰ ਕਿਸੇ ਏਜੰਟ ਨੇ ਨਹੀਂ ਦੱਸਿਆ?
ਬੰਦ ਸੀਗਾ ਨਾ ਇੰਨੇ ਦਿਨ ਤੋਂ।
ਹਾਂਜੀ, ਤੁਸੀਂ ਲਗਾਤਾਰ ਨਜ਼ਰ ਬਣਾਈ ਹੋਈ ਸੀ ਵੀ ਜਿਸ ਦਿਨ ਟਰੈਕ ਖੁੱਲੇ ਤੁਸੀਂ ਉਸੇ ਦਿਨ ਪਹੁੰਚਣਾ ਉੱਥੇ। ਚਲੋ, ਵੈਰੀ ਗੁੱਡ ਜੀ। ਸੋ ਦੋਸਤੋ, ਅਸੀਂ ਦੇਖ ਸਕਦੇ ਹਾਂ ਬਈ ਇਹ ਲਾਈਨ ਲੱਗੀ ਹੋਈ ਹੈ ਅੰਦਰ ਤੱਕ, ਕਾਫੀ ਵੱਡੀ ਲਾਈਨ ਹੈ।
ਲੋਕ ਇੱਥੇ ਲਾਈਨ ਦੇ ਵਿੱਚ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੈਗੇ ਨੇ। ਭਾਈ ਸਾਹਿਬ, ਕੀ ਨਾਮ ਹੈ ਆਪਣਾ? ਅਮਰਦੀਪ ਸਿੰਘ ਜੀ। ਕਿਸ ਕੰਮ ਲਈ ਆਏ ਅਮਰਦੀਪ ਜੀ? ਐਡਰੈਸ ਚੇਂਜ ਕਰਾਉਣਾ ਸੀਗਾ। ਤੇ ਤੁਸੀਂ ਪਹਿਲੇ ਤੋਂ ਹੀ ਐਪਲੀਕੇਸ਼ਨ ਬਣਵਾਈ ਹੋਈ ਸੀ? ਸੁਵਿਧਾ ਸੈਂਟਰ ਤੋਂ ਬਣਵਾਈ ਸੀਗੀ ਜੀ। ਖੁਦ ਬਣਵਾਈ ਸੀ, ਕਿਸੇ ਕੋਲੋਂ ਬਣਵਾਈ ਸੀ, ਏਜੰਟ ਕੋਲੋਂ? ਠੀਕ ਹੈ ਜੀ। ਤੇ ਤੁਸੀਂ ਇੱਥੇ ਕਿੰਨੇ ਵਜੇ ਆਏ ਅੱਜ?
ਮੈਂ ਇੱਥੇ 1:15 ਵਜੇ ਆਇਆ।
1:15 ਵਜੇ। ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਵੀ ਟਰੈਕ ਤੇ, ਕਿਉਂਕਿ ਪਿਛਲੇ 10-12 ਦਿਨ ਤੋਂ ਬੰਦ ਸੀਗਾ?
ਨਹੀਂ, ਮੈਨੂੰ ਕੋਈ ਟਰੈਕ ਦੀ ਜਾਣਕਾਰੀ ਨਹੀਂ ਮਿਲੀ। ਮੈਨੂੰ ਸਿਰਫ ਡਾਕੂਮੈਂਟ ਜਿਹੜੇ ਮੈਂ ਜਮ੍ਹਾਂ ਕਰਾਏ ਉਹਨਾਂ ਦੀ।
ਓਕੇ।
ਟਰੈਕ ਮੇਰਾ ਉਹ ਹੋਣਾ ਨਹੀਂ ਨਾ ਟੈਸਟ, ਕਿਉਂਕਿ ਆਲਰੇਡੀ ਵੈਲਿਡ ਹੈ ਸਾਡੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਹੁਤ ਅੱਛੀ ਗੱਲ ਹੈ ਜੀ। ਸੋ ਦੋਸਤੋ, ਲੋਕ ਜਿੱਦਾਂ ਜਿੱਦਾਂ ਲੋਕਾਂ ਨੂੰ ਜਾਣਕਾਰੀ ਮਿਲਦੀ ਗਈ, ਲੋਕ ਇੱਥੇ ਆਂਦੇ ਗਏ ਔਰ ਆਪਣੀ ਆਪਣੀ ਜਿਹੜੀ ਸਰਵਿਸਿਜ਼ ਹੈ ਲਾਇਸੈਂਸ ਦੇ ਨਾਲ ਸੰਬੰਧਿਤ, ਉਹਦੇ ਵਾਸਤੇ ਇਹ ਸਭ ਲੋਕ ਜਿਹੜੇ ਨੇ ਅੱਜ ਇੱਥੇ ਟਰੈਕ ਦੇ ਉੱਪਰ, ਡਰਾਈਵਿੰਗ ਟੈਸਟ ਟਰੈਕ ਦੇ ਉੱਪਰ ਪੁੱਜੇ ਨੇ। ਆਪਾਂ ਦੇਖ ਸਕਦੇ ਹਾਂ ਵੀ ਲੇਡੀਜ਼ ਵਾਸਤੇ ਇੱਕ ਅਲੱਗ ਲਾਈਨ ਬਣੀ ਹੋਈ ਹੈ। ਆਪਾਂ ਇੱਧਰ ਵੀ ਗੱਲ ਕਰਾਂਗੇ। ਮੈਮ, ਕੀ ਨਾਮ ਹੈ ਜੀ ਆਪਣਾ? ਸਨਮਦੀਪ ਜੀ, ਕਿੱਥੋਂ ਆਏ? ਜਲੰਧਰ ਤੋਂ। ਕਿਸ ਕੰਮ ਲਈ ਆਏ ਹੋ? ਲਾਇਸੈਂਸ ਦਾ ਕੀ ਕੰਮ ਸੀਗਾ?
ਫਾਈਨਲ ਲਾਇਸੈਂਸ ਬਣਵਾਉਣਾ।
ਪੱਕਾ ਲਾਇਸੈਂਸ ਬਣਾਉਣਾ ਲਰਨਿੰਗ ਤੋਂ। ਠੀਕ ਹੈ ਜੀ। ਅੱਜ ਦੀ ਅਪਾਇੰਟਮੈਂਟ ਸੀਗੀ ਤੁਹਾਡੀ?
ਹਾਂਜੀ, ਹਾਂਜੀ।
ਅੱਛਾ ਜੀ, ਠੀਕ ਹੈ ਜੀ। ਤੁਹਾਨੂੰ ਕੋਈ ਜਾਣਕਾਰੀ ਕਿੱਦਾਂ ਮਿਲੀ ਵੀ ਅੱਜ ਟਰੈਕ ਖੁੱਲ ਗਿਆ ਹੈਗਾ?
ਨਹੀਂ, ਮੇਰੇ ਡੇਟ ਹੀ ਸੀ 2 ਤਰੀਕ।
ਅੱਛਾ, ਡੇਟ ਪਹਿਲੇ ਹੀ ਅੱਜ ਦੀ ਸੀਗੀ, ਪਹਿਲੇ ਲਿੱਤੀ ਸੀ ਪੁਰਾਣੀ ਡੇਟ। ਇਹ ਖੁਦ ਹੀ ਲਿੱਤੀ ਸੀ ਜਾਂ ਕਿਸੇ ਏਜੰਟ ਦੇ ਥਰੂ? ਕਿਸੇ ਦੇ ਥਰੂ ਲਈ ਸੀਗੀ। ਤੇ ਉਹ ਚ ਪੈਸੇ ਵੀ ਦਿੱਤੇ ਸੀਗੇ? ਕਿੰਨੇ ਪੈਸੇ ਦਿੱਤੇ ਸੀਗੇ?
1000 ਦਿੱਤਾ ਜੀ।
1000 ਰੁਪਈਆ। ਤੇ ਸਰਕਾਰੀ ਫੀਸ ਪਤਾ ਕਿੰਨੀ ਹੈ?
ਨਹੀਂ ਜੀ।
ਚਲੋ, ਇਹ ਦੋਸਤੋ, ਆਪਾਂ ਦੇਖ ਸਕਦੇ ਹਾਂ ਵੀ ਲੋਕਾਂ ਦੀ ਜਿਹੜੀ ਇਹ ਜਾਣਕਾਰੀ ਦਾ ਜਿਹੜਾ ਅਭਾਵ ਹੈ, ਇਸ ਕਰਕੇ ਵੀ ਕਰਪਸ਼ਨ ਜਿਹੜੀ ਵੱਧਦੀ ਹੈ। ਜਿਹੜੇ ਏਜੰਟਸ ਨੇ ਇਸੇ ਚੀਜ਼ ਦਾ ਫਾਇਦਾ ਉਠਾਉਂਦੇ ਨੇ, ਜਿਹੜੀ 500 ਰੁਪਏ ਦੀ ਫੀਸ ਦੇ ਮਗਰ 500 ਰੁਪਈਆ ਹੋਰ ਲੈ ਕੇ ਵੀ ਆਪਣੀ ਰਿਸ਼ਵਤ, ਜਿਹੜੀ ਆਪਾਂ ਕਹਿੰਦੇ ਆ ਰਿਸ਼ਵਤ ਲੈ ਕੇ ਲੋਕਾਂ ਦੇ ਫਾਰਮ ਭਰੇ ਜਾਂਦੇ ਨੇ, ਫੀਸਾਂ ਜਮ੍ਹਾਂ ਕਰਾਈ ਜਾਂਦੀਆਂ, ਜਦ ਕਿ ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਆਨਲਾਈਨ ਹੋ ਚੁੱਕੀ ਹੈ ਔਰ ਪੰਜਾਬ ਸਰਕਾਰ ਵੱਲੋਂ ਇਹ ਫੈਸਿਲਿਟੀ ਦਿੱਤੀ ਗਈ ਹੈ ਵੀ ਤੁਸੀਂ ਘਰ ਬੈਠੇ ਹੀ ਆਨਲਾਈਨ ਜਿਹੜਾ ਹੈ ਆਪਣੇ ਫਾਰਮ ਵੀ ਭਰ ਸਕਦੇ ਹੋ, ਆਨਲਾਈਨ ਤੁਸੀਂ ਡਿਜੀਟਲ ਮਾਧਿਅਮ ਰਾਹੀਂ ਫੀਸ ਵੀ ਜਮ੍ਹਾਂ ਕਰਾ ਸਕਦੇ ਹੋ। ਕਿਸੇ ਕਿਸਮ ਦੀ ਖੱਜਲ ਖੁਆਰੀ ਦੀ ਲੋੜ ਨਹੀਂ ਹੈ, ਨਾ ਹੀ ਕਿਸੇ ਏਜੰਟ ਕੋਲ ਜਾਣ ਦੀ ਲੋੜ ਹੈ, ਕਿਉਂਕਿ ਅਸੀਂ ਲੋਕ ਹੀ ਖੁਦ ਏਜੰਟ ਕੋਲ ਜਾਂਦੇ ਆ, ਫਿਰ ਅਸੀਂ ਪੈਸੇ ਵੱਧ ਵੀ ਖਰਚਦੇ ਆ ਤੇ ਖੱਜਲ ਖੁਆਰੀ ਵੀ ਆਪਾਂ ਨੂੰ ਜਿਹੜੀ ਝੇਲਣੀ ਪੈਂਦੀ ਹੈ। ਤੇ ਇੰਨਾ ਅੱਛਾ ਹੈਗਾ ਵੀ ਕਿਉਂ ਨਾ ਅਸੀਂ ਖੁਦ ਹੀ ਆਨਲਾਈਨ ਇਹਨਾਂ ਦੀ ਸਰਵਿਸਿਜ਼ ਦਾ ਲਾਭ ਉਠਾਈਏ। ਸੋ ਦੋਸਤੋ, ਇਹ ਦੇਖੋ, ਅਸੀਂ ਹੁਣ ਅੰਦਰ ਆ ਰਹੇ ਹਾਂ।
ਅੰਦਰ ਵੀ ਜਿਹੜੀ ਇਹ ਫਾਈਨਲ ਸਟੇਜ ਹੈ, ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਵੀ ਲਾਈਨ ਲੱਗੀ ਹੋਈ ਹੈ। ਇਹ ਦੋ ਕਾਊਂਟਰ ਜਿਹੜੇ ਵਿਸ਼ੇਸ਼ ਕਾਊਂਟਰ ਮੈਂ ਕਹੂੰਗਾ ਸ਼ੁਰੂ ਕੀਤੇ ਗਏ RTA ਸਾਹਿਬ ਵੱਲੋਂ, ਬਹੁਤ ਹੀ ਵਧੀਆ ਉਪਰਾਲਾ। ਦੋ ਸਪੈਸ਼ਲੀ ਆਪਾਂ ਕਹਿ ਸਕਦੇ ਪੂਰੇ ਪੰਜਾਬ ਦੇ ਵਿੱਚ ਅੱਜ ਸਿਰਫ ਜਲੰਧਰ ਦਾ ਜਿਹੜਾ ਟਰੈਕ ਹੈ ਉਹ ਖੋਲ੍ਹਿਆ ਗਿਆ ਹੈ। ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਆਦੇਸ਼ ਅਨੁਸਾਰ ਜਿਹੜੀ ਪੁਰਾਣੀ ਕੰਪਨੀ ਸੀਗੀ, ਜਿਹਦੇ ਕੋਲ ਕਈ ਸਾਲਾਂ ਤੋਂ ਪੂਰੇ ਪੰਜਾਬ ਦੇ ਜਿਹੜੇ DTO ਔਰ RTO office ਸੀ, ਉਹਦੇ ਵਿੱਚ ਠੇਕਾ ਸੀਗਾ ਉਹਨਾਂ ਕੋਲ, ਸਮਾਰਟ ਚਿਪ ਕੰਪਨੀ, ਉਹ ਖਤਮ ਹੋ ਚੁੱਕਾ ਹੈ ਔਰ ਹੁਣ ਨਵੀਂ ਕੰਪਨੀ ਐਮਟੈਕ ਦੇ ਕੋਲ ਇਹ ਜਿਹੜਾ ਨਵਾਂ ਕੰਟਰੈਕਟ ਹੈ ਆਇਆ ਹੈ। ਪਰ ਸਮਾਰਟ ਚਿਪ ਕੰਪਨੀ ਦਾ ਠੇਕਾ ਖਤਮ ਹੋਣ ਤੋਂ ਬਾਅਦ ਐਮਟੈਕ ਕੰਪਨੀ ਵੱਲੋਂ ਹਾਲੀ ਤੱਕ ਆਪਣਾ ਚਾਰਜ ਨਹੀਂ ਲਿੱਤਾ ਗਿਆ, ਆਈਡੀਆਂ ਨਹੀਂ ਬਣਾਈਆਂ ਗਈਆਂ, ਜਿਸ ਕਰਕੇ 10-12 ਦਿਨ ਜਲੰਧਰ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਖੱਜਲ ਖੁਆਰੀ ਝੇਲਣੀ ਪਈ ਔਰ ਉਹਨਾਂ ਨੂੰ ਪਰੇਸ਼ਾਨੀ ਹੋਈ। ਆਮ ਜਨਤਾ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਜਲੰਧਰ ਦੇ RTO ਕਮ SDM Balbir Singh ਹੋਣਾਂ ਵੱਲੋਂ ਦੋ ਜਿਹੜੇ ਟਰਾਂਸਪੋਰਟ ਸੁਸਾਇਟੀ ਦੇ ਜਿਹੜੇ EMPLOYEE ਸੀਗੇ, ਉਹਨਾਂ ਨੂੰ ਖਾਸ ਤੌਰ ਤੇ ਇੱਥੇ ਡਿਪਿਊਟ ਕੀਤਾ ਗਿਆ ਔਰ ਕੁਝ ਸਰਵਿਸਿਜ਼ ਜਿਸ ਤਰ੍ਹਾਂ ਕਿ ਮਿਸਲੇਨੀਅਸ ਸਰਵਿਸਿਜ਼, ਜਿਹਦੇ ਵਿੱਚ ਕਿ ਡੁਪਲੀਕੇਟ ਲਾਇਸੈਂਸ, ਨੇਮ ਚੇਂਜ ਜਾਂ ਅਗਰ ਕੋਈ ਹੋਰ ਇਦਾਂ ਦੀਆਂ ਐਡਰੈਸ ਚੇਂਜ ਵਗੈਰਾ ਦੀਆਂ ਕੋਈ ਮਾਈਨਰ ਜਿਹੜੀਆਂ ਚੀਜ਼ਾਂ ਹੈ, ਉਹਨੂੰ ਕਰੈਕਸ਼ਨ ਕਰਵਾਉਣੀ ਹੈ, ਉਹਦੇ ਵਾਸਤੇ ਸਰਵਿਸਿਜ਼ ਅਵੇਲੇਬਲ ਹੈ ਫਿਲਹਾਲ।
ਉੱਥੇ ਲਾਈਨ 'ਚ ਲੱਗੇ ਆ।
ਅਗਰ ਕੋਈ ਕਿਸੇ ਨੇ DL extract ਕਢਵਾਉਣਾ ਹੈ, ਉਹ ਵੀ ਚੱਲ ਰਿਹਾ ਹੈ। ਇੰਟਰਨੈਸ਼ਨਲ ਲਾਇਸੈਂਸ, ਜਿਨ੍ਹਾਂ ਨੇ ਬਾਹਰ ਜਾਣਾ ਸੀ, ਜਿਨ੍ਹਾਂ ਦੀਆਂ ਫਲਾਈਟਾਂ, ਟਿਕਟਾਂ ਬੁੱਕ ਸੀਗੀਆਂ ਔਰ ਬਿਨਾਂ ਇੰਟਰਨੈਸ਼ਨਲ ਲਾਇਸੈਂਸ ਦੇ ਉਹ ਬਾਹਰ ਨਹੀਂ ਸੀ ਜਾ ਸਕਦੇ, ਉਹਨਾਂ ਲਈ ਵੀ ਖੁਸ਼ਖਬਰੀ ਹੈ ਵੀ ਇੰਟਰਨੈਸ਼ਨਲ ਡਰਾਈਵਿੰਗ ਲਾਇਸੈਂਸ ਹੁਣ ਜਿਹੜੇ ਆ ਅੱਜ ਤੋਂ ਉਹ ਸੇਵਾ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇਹਦੇ ਨਾਲ ਨਾਲ ਇਹ ਵੀ ਨਾਲ ਦੱਸਣਾ ਚਾਹੂੰਗਾ ਵੀ ਜਿਹੜੇ ਪੱਕੇ ਲਾਇਸੈਂਸ ਸੀ, ਜਿਹਦੇ ਵਾਸਤੇ ਤੁਹਾਨੂੰ ਵਹੀਕਲ ਚਲਾ ਕੇ ਦਿਖਾਣਾ ਹੁੰਦਾ ਹੈ, ਉਹ ਹਾਲੀ ਸ਼ੁਰੂ ਨਹੀਂ ਕੀਤੇ ਗਏ। ਔਰ ਇਹ ਵੀ ਜਦੋਂ ਅਸੀਂ ਗੱਲ ਕੀਤੀ RTO ਸਾਹਿਬ ਨਾਲ ਤੇ ਉਹਨਾਂ ਨੇ ਇਹ ਕਿਹਾ ਵੀ ਆਉਣ ਵਾਲੇ 1 ਜਾਂ 2 ਦਿਨ ਦੇ ਵਿੱਚ ਵੀ ਉਹਦਾ ਕੋਈ ਆਲਟਰਨੇਟ ਅਰੇਂਜਮੈਂਟ ਕਰਕੇ, ਨਵੀਆਂ ਆਈਡੀਆਂ ਕ੍ਰੀਏਟ ਕਰਕੇ ਇਹ ਸਰਵਿਸਿਜ਼ ਵੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਲਰਨਿੰਗ ਲਾਇਸੈਂਸ ਅਗਰ ਤੁਹਾਡਾ ਨਹੀਂ ਬਣਿਆ, ਤੁਸੀਂ ਨਵਾਂ ਲਰਨਿੰਗ ਲਾਇਸੈਂਸ ਬਣਾਉਣਾ ਹੈ ਤੇ ਉਹ ਵੀ ਤੁਸੀਂ ਬਣਵਾ ਸਕਦੇ ਹੋ, ਪਰ ਉਹਦੇ ਲਈ ਜਿਹੜਾ ਇੱਥੇ ਟੈਸਟ ਲਿਆ ਜਾਂਦਾ ਸੀ, ਉਹ ਤੁਹਾਨੂੰ ਆਨਲਾਈਨ ਆਪਣੇ ਫੋਨ ਤੋਂ ਦੇਣਾ ਹੋਏਗਾ। ਬਾਕੀ ਐਪਲੀਕੇਸ਼ਨ ਇੱਥੇ ਜ਼ਰੂਰ ਅਸੈਪਟ ਕੀਤੀ ਜਾ ਰਹੀ ਹੈ ਔਰ ਉਹਦੀ ਫੋਟੋਗ੍ਰਾਫ ਵੀ ਕੀਤੀ ਜਾ ਰਹੀ ਹੈ। ਫਿਲਹਾਲ ਦੋ ਮੁਲਾਜ਼ਮ ਇਸ ਕੰਮ ਲਈ ਲਗਾਏ ਗਏ ਨੇ, ਜਦ ਕਿ ਇੱਥੇ ਮੁਲਾਜ਼ਮਾਂ ਦੀ ਜ਼ਿਆਦਾ ਜ਼ਰੂਰਤ ਹੈ, ਪਰ ਫਿਰ ਵੀ ਇੱਕ ਕਾਬਲੇ ਤਾਰੀਫ ਗੱਲ ਇਹ ਹੈ ਵੀ ਐਟਲੀਸਟ ਕੰਮ ਜ਼ਰੂਰ ਸ਼ੁਰੂ ਹੋ ਗਿਆ ਹੈ।
ਉਹ ਭਰਾ ਮੇਰੇ ਉਹਨਾਂ ਦੀ ਕਈ ਵਾਰ ਆਈਡੀ 'ਚ ਬਾਈ ਪੇਮੈਂਟ ਨਹੀਂ ਹੁੰਦੀ ਤਾਂ ਕਰਕੇ।
ਇੱਕ ਮਿੰਟ, ਚੈੱਕ ਕਰ ਲੈਂਦੇ।
ਪੂਰਾ ਭਰੇ।
ਇਹ ਲਾਈਨ ਜਿਹੜੀ ਹੈ ਦੋਸਤੋ, ਲਗਾਤਾਰ ਵੱਧਦੀ ਜਾ ਰਹੀ ਹੈ। ਲੰਚ ਟਾਈਮ ਵੀ ਹੋ ਗਿਆ ਸੀ, ਮੁਲਾਜ਼ਮ ਵੀ ਦੋ ਨੇ, ਜਿਸ ਕਰਕੇ ਥੋੜਾ ਜਿਹਾ ਜ਼ਰੂਰ ਇੱਥੇ ਪਰੇਸ਼ਾਨੀ ਆ ਰਹੀ ਹੈ। ਪਰ ਲੋਕਾਂ ਨੂੰ ਵੀ ਇਸ ਚੀਜ਼ ਦੇ ਬਾਰੇ ਜਾਣਕਾਰੀ ਹੈ ਕਿ ਉਹਨਾਂ ਦੀ ਸਹੂਲਤ ਵਾਸਤੇ ਹੀ ਇਹ ਟਰੈਕ ਜਿਹੜਾ ਹੈ ਦੁਬਾਰਾ ਤੋਂ ਖੋਲ੍ਹਿਆ ਗਿਆ ਹੈ। ਹਾਲਾਂਕਿ ਨਵੀਂ ਕੰਪਨੀ ਵੱਲੋਂ ਆਪਣਾ ਜਿਹੜਾ ਚਾਰਜ ਨਹੀਂ ਸੰਭਾਲਿਆ ਗਿਆ, ਬਾਵਜੂਦ ਉਸਦੇ ਦੋ ਮੁਲਾਜ਼ਮਾਂ ਦੇ ਨਾਲ ਇਹ ਕੁਝ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਗਈਆਂ ਤਾਂ ਕਿ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਆ ਰਹੀ ਸੀ ਉਹਦਾ ਹੱਲ ਨਿਕਾਲਿਆ ਜਾ ਸਕੇ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਬਾਕੀ ਸਰਵਿਸਿਜ਼, ਜਿਹਦੇ ਵਿੱਚ ਕਿ ਖਾਸ ਤੌਰ ਤੇ ਪੱਕੇ ਲਾਇਸੈਂਸ ਵਾਸਤੇ ਲਰਨਿੰਗ ਤੋਂ ਬਾਅਦ ਜਿਹੜਾ ਬਣਦਾ ਹੈ, ਉਹਦੇ ਵਾਸਤੇ ਜਿਹੜਾ ਟੈਸਟ ਲਿਆ ਜਾਂਦਾ ਸੀ, ਉਹ ਸੇਵਾ ਇਸ ਵੇਲੇ ਪੂਰੀ ਤਰ੍ਹਾਂ ਬੰਦ ਪਈ ਹੈ, ਉਹ ਵੀ ਜਲਦੀ ਹੀ ਸ਼ੁਰੂ ਹੋ ਜਾਏਗੀ। ਸੋ ਦੋਸਤੋ, ਇਹ ਅਪਡੇਟ ਸੀਗਾ ਅੱਜ ਦਾ Hot News India ਦਾ। ਮੈਂ ਕੈਮਰਾਮੈਨ ਵਿਸ਼ਾਲ ਦੇ ਨਾਲ ਅੱਜ ਇੱਥੇ ਟਰੈਕ ਤੇ ਆਇਆ ਸੀ ਤੇ ਅਸੀਂ ਇਹਦੇ ਬਾਰੇ ਹੋਰ ਜਿਹੜਾ ਅਪਡੇਟ ਹੈ ਜਲਦੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅਗਰ ਤੁਹਾਨੂੰ ਇਹ ਵੀਡੀਓ ਅੱਛਾ ਲੱਗਿਆ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਉਸ ਪ੍ਰੋਬਲਮ ਨੂੰ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾ ਸਕੀਏ ਤੇ ਤੁਹਾਡੀ ਸਮੱਸਿਆ ਦਾ ਸਮਾਧਾਨ ਕਰਾਉਣ ਦੇ ਵਿੱਚ ਮਦਦਗਾਰ ਸਾਬਤ ਹੋ ਸਕੀਏ। ਤੁਸੀਂ ਬਣੇ ਰਹੋ, ਦੇਖਦੇ ਰਹੋ Hot News India. ਨਮਸਕਾਰ।